ਵੇ ਖਾਕੀ ਵਰਦੀ ਤੇਰੀ ਫੌਜੀਆ ਰਖ ਪਟੜੀ ਤੇ ਧੋਵਾਂ ਵੇ, ਖਾਕੀ ਵਰਦੀ ਤੇਰੀ ਫੌਜੀਆ, ਖਾਕੀ ਵਰਦੀ ਤੇਰੀ ਫੌਜੀਆ ਰਖ ਪਟੜੀ ਤੇ ਧੋਵਾਂ ਵੇ। ਛੁੱਟੀ ਦੇ ਦਿਨ ਥੋੜ੍ਹੇ ਰਹਿ ਗਏ, ਛੁੱਟੀ ਦੇ ਦਿਨ ਥੋੜ੍ਹੇ ਰਹਿ ਗਏ, ਅੰਦਰ ਵੜ ਵੜ ਰੋਵਾਂ ਵੇ। ਜਾਣ ਲੱਗੇ ਨੂੰ ਪੁੱਛਣ ਲੱਗੀ, ਜਾਣ ਲੱਗੇ ਨੂੰ ਪੁੱਛਣ ਲੱਗੀ, ਕਦੋਂ ਕਰੇਂਗਾ ਮੋੜਾ ਵੇ। ਦੁੱਖ ਨਾਲ ਮੌਤ ਬੁਰੀ, ਮੌਤੋਂ ਬੁਰਾ ਵਿਛੋੜਾ ਵੇ। ਦੁੱਖ ਨਾਲ ਮੌਤ ਬੁਰੀ, ਮੌਤੋਂ ਬੁਰਾ ਵਿਛੋੜਾ ਵੇ, ਦੁੱਖ ਨਾਲ ਮੌਤ ਬੁਰੀ। 25-50 ਦਾ ਮੈਂ ਲੌਂਗ ਕਰਾ ਲਿਆ, 25-50 ਦਾ ਮੈਂ ਲੌਂਗ ਕਰਾ ਲਿਆ, ਨਾਲੇ ਕਰਾ ਲਈ ਮੁਰਕੀ ਨੀ ਖੌਰੂ ਪਾਉਂਦਾ ਫਿਰੇ, ਮੈਂ ਨਾ ਅੱਗਿਓਂ ਕੁਸਕੀ ਨੀ ਖੌਰੂ ਪਾਉਂਦਾ ਫਿਰੇ, ਮੈਂ ਨਾ ਅੱਗਿਓਂ ਕੁਸਕੀ।